ਇੱਕ ਵਿਦਵਾਨ, ਇੱਕ ਸ਼ਾਇਰ ਕਹਿੰਦਾ ਕਿ ਦੁੱਖ ਬੜਾ ਸ਼ਾਤਿਰ ਹੈ, ਦੁੱਖ ਬੜਾ ਚਲਾਕ ਹੈ। ਉਹਨੂੰ ਪੁੱਛਿਆ ਕਿ ਕਿਉਂ? ਕਹਿੰਦਾ ਇਹ ਸੁੱਖ ਦੇ ਪਿੱਛੇ ਲੁੱਕ ਕੇ ਆਉਂਦਾ ਏ। ਜਿਵੇਂ ਕੋਈ ਬੰਦਾ ਸਾਡੇ ਘਰ ਆਵੇ, ਉਹ ਲੁਕੋ ਕੇ ਕੋਈ ਨਾਲ ਚੀਜ਼ ਲਿਆਵੇ, ਤਾਂ ਮਨੁੱਖ ਨੂੰ ਤੇ ਪਤਾ ਨਹੀਂ ਕਿ ਇਸ ਨੇ ਜੇਬ ਦੇ ਵਿੱਚ ਕੀ ਲੁਕਾਇਆ ਹੋਇਆ ਹੈ। ਕਹਿੰਦਾ ਜਿਹੜਾ ਦੁੱਖ ਹੈ ਨਾ, ਇਹ ਸੁੱਖ ਦੇ ਬੁੱਕਲ ਵਿੱਚ ਲੁੱਕ ਕੇ ਆਉਂਦਾ ਏ ਤੇ ਮਨੁੱਖ ਨੂੰ ਪਤਾ ਵੀ ਨਹੀਂ ਲੱਗਦਾ। ਮਨੁੱਖ ਬੜੀਆਂ ਖੁਸ਼ੀਆਂ ਮਨਾਉਂਦਾ ਏ, ਬੜੇ ਰਸ ਮਨਾਉਂਦਾ ਏ, ਬੜੇ ਭੋਗ ਵਿਲਾਸ ਕਰਦਾ ਏ ਕਿ ਮੇਰੇ ਕੋਲ ਸੁੱਖ ਆ ਗਿਆ, ਸੁੱਖ ਆ ਗਿਆ, ਪਰ ਹਰੇਕ ਸੁੱਖ ਦੀ ਬੁੱਕਲ ਦੇ ਵਿੱਚ ਦੁੱਖ ਲੁਕਿਆ ਹੋਇਆ ਏ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਿ ਜਿਹੜਾ ਜੀਵ, ਜਿਹੜਾ ਵਿਅਕਤੀ ਨਾ ਦੁੱਖ ਮੰਨਦਾ ਏ ਨਾ ਸੁੱਖ ਮੰਨਦਾ ਏ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ ਸੁਖ ਸਨੇਹ, ਜਿਹਨੂੰ ਸੁੱਖ ਦਾ ਕੋਈ ਸਨੇਹ ਨਹੀਂ। ਦੂਸਰੇ ਦੇ ਅਰਥ ਨੇ ਕਿ ਜਿਹਨੂੰ ਮੋਹ ਨਹੀਂ, ਕਿਉਂਕਿ ਮੋਹ ਵੀ ਦੁੱਖ ਦਾ ਇੱਕ ਮੂਲ ਕਾਰਨ ਹੈ। ਕੋਈ ਵੀ ਮਨੁੱਖ ਜੇਕਰ ਦੁਖੀ ਹੈ ਤਾਂ ਉਹਦਾ ਕਾਰਨ ਮੋਹ ਹੋਵੇਗਾ। ਮੋਹ ਤੋਂ ਭਾਵ ਜਿਹਦੇ ਨਾਲ ਮਨੁੱਖ ਨੂੰ ਮੋਹ ਹੈ, ਪਿਆਰ ਹੈ, ਅਪਣੱਤ ਹੈ। ਕਿਸੇ ਦੂਸਰੇ ਦੇ ਘਰ ਕੋਈ ਅਣਹੋਣੀ ਹੋ ਜਾਵੇ, ਮਨੁੱਖ ਦਾ ਮਨ ਕੁਝ ਸਮੇਂ ਲਈ ਦੁਖੀ ਹੁੰਦਾ ਏ, ਪਰ ਜਿਹਦੇ ਨਾਲ ਮਨੁੱਖ ਦਾ ਮੋਹ ਹੋਵੇ, ਜਿਹਦੇ ਨਾਲ ਮਨੁੱਖ ਦਾ ਪਿਆਰ ਹੋਵੇ, ਉਹਨੂੰ ਕੁਝ ਹੋ ਜਾਵੇ, ਮਨੁੱਖ ਤਾਂ ਉਮਰ, ਸਾਰੀ ਉਮਰ ਰਹਿੰਦੀ ਜ਼ਿੰਦਗੀ ਦੁਖੀ ਹੀ ਰਹਿੰਦਾ ਏ। ਮੋਹ ਵੀ ਦੁੱਖ ਦਾ ਸਭ ਤੋਂ ਵੱਡਾ ਕਾਰਨ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਉਚਾਰਨ ਕਰਦੇ ਨੇ। ਦੇਖੋ, ਕਿਸੇ ਦਾ ਆਪਣਾ ਪੁੱਤਰ ਮਰ ਜਾਵੇ ਤਾਂ ਸਾਰੀ ਉਮਰ ਦਾ ਦੁੱਖ ਹੈ, ਪਰ ਜੇਕਰ ਕੋਈ ਉਸਦਾ ਸਕੇ ਸੰਬੰਧੀ ਦਾ, ਉਸਦਾ ਕੋਈ ਭਰਾ ਦਾ, ਜਾਂ ਉਸਦੇ ਕੋਈ ਪਰਿਵਾਰ ਦਾ, ਜਾਂ ਕੋਈ ਉਸਦੇ ਮਿੱਤਰ ਦਾ, ਉਹਦਾ ਕੋਈ ਪੁੱਤਰ ਮਰ ਜਾਵੇ, ਮਨੁੱਖ ਨੂੰ ਦੁੱਖ ਤੇ ਹੋਵੇਗਾ, ਪਰ ਸਦੀਵੀ ਦੁੱਖ ਨਹੀਂ ਹੋਵੇਗਾ, ਕਿਉਂਕਿ ਜਿੰਨਾ ਕੁ ਮੋਹ ਹੈ ਉਹਦੇ ਨਾਲ ਓਨਾ ਕੁ ਦੁਖੀ ਹੋਵੇਗਾ। ਜਿਹਦੇ ਨਾਲ ਜਿੰਨਾ ਮੋਹ ਹੈ ਮਨੁੱਖ ਓਨਾ ਹੀ ਦੁਖੀ ਹੁੰਦਾ ਹੈ, ਓਨਾ ਹੀ ਸੁਖੀ ਹੁੰਦਾ ਹੈ। ਤੋ ਮੋਹ ਦਾ ਦੁੱਖ ਤੇ ਦੁੱਖ ਦਾ ਮੋਹ, ਇਹ ਦੋਨੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਜਿੰਨਾ ਜਿਹਦੇ ਨਾਲ ਮੋਹ ਹੋਵੇਗਾ, ਓਨਾ ਮਨੁੱਖ ਉਸ ਮਨੁੱਖ ਤੋਂ ਸੁਖੀ ਵੀ ਹੋਵੇਗਾ ਤੇ ਦੁਖੀ ਵੀ ਹੋਵੇਗਾ। ਤਾਂ ਮਨੁੱਖ ਦਾ ਸੁੱਖ ਦੁੱਖ ਜਿਹੜਾ ਹੈ ਉਹ ਮੋਹ ਦੇ ਵੱਸ ਵਿੱਚ ਹੈ।
ਤੇ ਇੱਥੇ ਕੇਵਲ ਮੌਤ ਨਹੀਂ, ਕੇਵਲ ਇਹ ਨਹੀਂ ਕਿ ਮੌਤ ਹੀ ਮਨੁੱਖ ਨੂੰ ਦੁਖੀ ਕਰਦੀ ਹੈ, ਮਨੁੱਖ ਦੇ ਕਰਮ ਵੀ ਮਨੁੱਖ ਨੂੰ ਦੁਖੀ ਕਰਦੇ ਨੇ। ਹੁਣ ਜਿਸ ਮਨੁੱਖ ਦਾ ਕਿਸੇ ਨਾਲ ਮੋਹ ਹੋਵੇ, ਉਦਾਹਰਣ ਦੇ ਤੌਰ 'ਤੇ ਔਲਾਦ ਨਾਲ ਸਭ ਤੋਂ ਜ਼ਿਆਦਾ ਮੋਹ ਹੁੰਦਾ ਹੈ ਮਾਤਾ ਪਿਤਾ ਦਾ, ਪਰ ਜੇਕਰ ਉਹ ਔਲਾਦ ਮਾੜੀ ਨਿਕਲ ਜਾਵੇ, ਜੇਕਰ ਉਹ ਔਲਾਦ ਗਲਤ ਹੋ ਜਾਵੇ, ਜੇਕਰ ਉਹ ਔਲਾਦ ਮਾਤਾ ਪਿਤਾ ਨੂੰ ਦੁਖੀ ਦੇਣ ਲੱਗ ਜਾਵੇ, ਤਾਂ ਮਾਤਾ ਪਿਤਾ ਦਾ ਦੁੱਖ ਉਸ ਅੰਤਿਮ ਅਵਸਥਾ ਤੱਕ ਪਹੁੰਚ ਜਾਂਦਾ ਹੈ ਜਿੱਥੇ ਕਈ ਵਾਰ ਮਨੁੱਖ ਮਾਤਾ ਪਿਤਾ ਇਹ ਵੀ ਕਹਿੰਦੇ ਦਿੰਦੇ ਨੇ ਕਿ ਤੂੰ ਇਹਦੋਂ ਚੰਗਾ ਤਾਂ ਤੂੰ ਸਾਡੇ ਜੰਮਦਾ ਹੀ ਨਾ, ਜਨਮ ਹੀ ਨਾ ਲੈਂਦਾ, ਕਿਉਂਕਿ ਉਸ ਨਾਲ ਮੋਹ ਹੈ। ਜਿਹਦੇ ਨਾਲ ਜਿੰਨਾ ਮੋਹ ਹੋਵੇਗਾ ਓਨਾ ਮਨੁੱਖ ਉਸ ਤੋਂ ਦੁਖੀ ਹੋਵੇਗਾ, ਸੁਖੀ ਹੋਵੇਗਾ। ਸੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਜਿੰਨਾ ਤੂੰ ਮੋਹ ਵਧਾਈ ਜਾਵੇਂਗਾ ਪਰਿਵਾਰ ਵਿੱਚ, ਸੰਸਾਰ ਵਿੱਚ, ਓਨਾ ਤੈਨੂੰ ਕਿਤੇ ਨਾ ਕਿਤੇ ਉਹ ਦੁੱਖ ਦੇ ਰੂਪ ਵਿੱਚ ਵਾਪਸ ਮਿਲੇਗਾ। ਇਹ ਨਾ ਸਮਝ ਕਿ ਜਿਨ੍ਹਾਂ ਨਾਲ ਤੇਰਾ ਮੋਹ ਹੈ ਉਹ ਤੈਨੂੰ ਸਦਾ ਸੁੱਖ ਦੇਣਗੇ, ਸਦਾ ਹੀ ਤੈਨੂੰ ਉਹਨਾਂ ਤੋਂ ਸੁੱਖ ਮਿਲੇਗਾ, ਖੁਸ਼ੀਆਂ ਮਿਲਣਗੀਆਂ, ਨਹੀਂ। ਮਹਾਰਾਜ ਕਹਿੰਦੇ ਜਿਨ੍ਹਾਂ ਨਾਲ ਤੇਰਾ ਜਿੰਨਾ ਮੋਹ ਹੈ ਓਨਾ ਹੀ ਤੈਨੂੰ ਉਹਨਾਂ ਤੋਂ ਕਦੇ ਨਾ ਕਦੇ ਦੁੱਖ ਮਿਲ ਸਕਦਾ ਏ। ਇਹ ਉਮੀਦ ਕਦੇ ਨਾ ਲਾਈਂ ਕਿ ਕੇਵਲ ਉਹ ਤੈਨੂੰ ਸੁੱਖ ਹੀ ਦੇਣਗੇ। ਵੇਖੋ, ਕਈ ਵਾਰ ਮਨੁੱਖ ਜਿਨ੍ਹਾਂ ਨਾਲ ਮਨੁੱਖ ਦਾ ਪਿਆਰ ਹੋਵੇ, ਜਿਹਤੇ ਮਨੁੱਖ ਦਾ ਵਿਸ਼ਵਾਸ ਹੋਵੇ, ਉਹ ਮਨੁੱਖ ਦਾ ਨਾਲ ਧੋਖਾ ਵੀ ਕਰ ਜਾਂਦੇ ਨੇ। ਨਾਲ ਰਹਿ ਕੇ ਮਨੁੱਖ ਦੇ ਮਨੁੱਖ ਦਾ ਵਿਸ਼ਵਾਸ ਆਪਦੇ 'ਤੇ ਬਣਾ ਕੇ ਮਨੁੱਖ ਨਾਲ ਐਸਾ ਧੋਖਾ ਕਰਦੇ ਨੇ ਕਿ ਮਨੁੱਖ ਸਾਰੀ ਜ਼ਿੰਦਗੀ ਉਸ ਸਦਮੇ 'ਚ, ਉਸ ਗਮ ਵਿੱਚੋਂ ਨਿਕਲ ਨਹੀਂ ਪਾਉਂਦਾ। ਸੋ ਸਤਿਗੁਰੂ ਜੀ ਕਹਿੰਦੇ ਨੇ ਕਿ ਇਹ ਵਹਿਮ ਆਪਣੇ ਹਿਰਦੇ ਵਿੱਚ, ਆਪਣੇ ਦਿਲ ਦੇ ਵਿੱਚ ਕਦੇ ਨਾ ਪਾਲੀਂ ਕਿ ਜਿਹੜੇ ਨਾਲ ਤੇਰਾ ਮੋਹ ਹੈ ਤੈਨੂੰ ਉਸ ਤੋਂ ਸੁੱਖ ਹੀ ਮਿਲੇਗਾ। ਕਦੋਂ ਵੀ ਕਿਤੇ ਵੀ ਤੈਨੂੰ ਉਸ ਤੋਂ ਦੁੱਖ ਮਿਲ ਸਕਦਾ ਹੈ। ਔਲਾਦ ਨਾਲ ਮਨੁੱਖ ਦਾ ਸਭ ਤੋਂ ਜ਼ਿਆਦਾ ਮੋਹ ਹੁੰਦਾ ਹੈ। ਕਈ ਵਾਰ ਔਲਾਦ ਵੀ ਐਸੇ ਨੀਚ ਕਰਮ ਕਰ ਦਿੰਦੀ ਹੈ ਕਿ ਮਾਤਾ ਪਿਤਾ ਅੰਦਰੋਂ ਟੁੱਟ ਜਾਂਦੇ ਨੇ ਕਿ ਅਸੀਂ ਤਾਂ ਆਪਣੇ ਬੱਚਿਆਂ ਲਈ ਸਭ ਕੁਝ ਕੀਤਾ, ਪਰ ਇਹਨਾਂ ਨੇ ਸਾਡੀ ਇੱਕ ਇੱਕ ਰਾਈ ਜਿੰਨੀ ਕਦਰ ਵੀ ਨਹੀਂ ਪਾਈ। ਤੋ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਿ ਜਿੰਨੇ ਮੋਹ ਦੇ ਰਿਸ਼ਤੇ ਨੇ ਨਾ, ਉਹ ਸਾਰੇ ਹੀ ਐਸੇ ਨੇ ਤੇਰੀਆਂ ਉਮੀਦਾਂ 'ਤੇ ਖਰੇ ਨਹੀਂ ਉਤਰ ਪਾਉਣੇ। ਇਸ ਕਰਕੇ ਤੂੰ ਆਪਣੀ ਆਸ ਨੂੰ ਛੱਡ ਦੇ। ਇਹ ਜੋ ਤੂੰ ਆਸ ਫੜੀ ਹੋਈ ਹੈ ਨਾ ਵੀ ਜਿੰਨਿਆਂ ਨਾਲ ਮੇਰਾ ਮੋਹ ਹੈ ਸਾਰੇ ਮੈਨੂੰ ਸੁੱਖ ਹੀ ਸੁੱਖ ਦੇਣਗੇ, ਖੁਸ਼ੀਆਂ ਹੀ ਖੁਸ਼ੀਆਂ ਦੇਣਗੇ, ਇਹ ਆਸ ਉਮੀਦ ਤੂੰ ਛੱਡ ਦੇ। ਇਹ ਆਸ ਤੈਨੂੰ ਖਤਮ ਕਰ ਦੇਵੇਗੀ। ਜੇਕਰ ਤੂੰ ਆਸ ਕਰਨੀ ਹੈ ਤਾਂ ਕੇਵਲ ਗੁਰੂ ਤੋਂ ਕਰ, ਕੇਵਲ ਪਰਮਾਤਮਾ ਤੋਂ ਕਰ।
ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਮਨੁੱਖਾਂ ਦੀ ਜਿਹੜੀ ਟੇਕ ਹੈ, ਮਨੁੱਖਾਂ ਦੀ ਆਸ ਹੈ, ਇਹਨੂੰ ਬਿਰਥੀ ਸਮਝ ਲਾ। ਸੁਖਮਨੀ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਉਚਾਰਨ ਕਰਦੇ ਨੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਜਿੰਨੀ ਤੂੰ ਮਨੁੱਖਾਂ ਦੀ ਟੇਕ, ਮਨੁੱਖਾਂ ਦੀ ਆਸ ਲਾਏਗਾ, ਓਨਾ ਤੂੰ ਦੁਖੀ ਹੋਵੇਂਗਾ। ਜੇ ਆਸ ਕਰਨੀ ਹੈ ਤਾਂ ਅਕਾਲ ਪੁਰਖ ਤੋਂ ਕਰ, ਜੇ ਆਸ ਕਰਨੀ ਹੈ ਤਾਂ ਗੁਰੂ ਤੋਂ ਕਰ। ਤੇ ਸੰਸਾਰ ਵਾਲੀ ਸਾਰੀ ਆਸ ਹੈ ਜਿਹੜੀ ਉਹ ਖਤਮ ਕਰ ਦੇ, ਭਾਵੇਂ ਪਰਿਵਾਰਕ ਹੋਵੇ, ਭਾਵੇਂ ਕਿਸੇ ਤੋਂ ਸਰੀਰਕ ਆਸ ਹੋਵੇ, ਭਾਵੇਂ ਕਿਸੇ ਤੋਂ ਸੰਸਾਰੀ ਕਿਸੇ ਮਿੱਤਰ ਸੰਬੰਧੀ ਤੋਂ ਆਸ ਹੋਵੇ। ਇਹ ਪਤਾ ਨਹੀਂ ਮਹਾਰਾਜ ਕਹਿੰਦੇ ਕਿਹੜੇ ਵੇਲੇ ਕਾਲ ਨੇ ਜਿਹੜਾ ਜਿਹੜਾ ਕਾਲ ਦਾ ਹੁਕਮ ਵਰਤਦਾ ਏ, ਤੇਰੀਆਂ ਜਿਹੜੀਆਂ ਆਸਾਂ ਇੱਛਾਵਾਂ ਨੇ ਸਮਾਂ ਪਾ ਕੇ ਕਦੋਂ ਟੁੱਟ ਜਾਣੀਆਂ ਨੇ। ਪਰ ਮਹਾਰਾਜ ਕਹਿੰਦੇ ਇੱਕ ਗੱਲ ਜ਼ਰੂਰ ਹੈ ਕਿ ਹਰ ਇੱਕ ਆਸ ਤੇਰੀ ਪੂਰੀ ਨਹੀਂ ਕਰਨੀ ਕਿਸੇ ਨੇ, ਇਹ ਗੱਲ ਤੂੰ ਚੇਤੇ ਰੱਖ ਲਵੀਂ। ਤੋ ਮਨੁੱਖ ਦੀ ਸੋਚ, ਮਨੁੱਖ ਦੀ ਮਨ ਦੀ ਉਮੰਗ ਤਾਂ ਇਹ ਹੈ ਕਿ ਮੈਂ ਆਸ ਰੱਖਾਂ। ਤਾਂ ਗੁਰੂ ਸਾਹਿਬ ਕਹਿੰਦੇ ਜੇ ਆਸ ਰੱਖਣੀ ਹੈ ਤਾਂ ਪਰਮਾਤਮਾ ਤੋਂ ਰੱਖ, ਅਕਾਲ ਪੁਰਖ ਤੋਂ ਰੱਖ, ਹੋਰ ਕਿਸੇ ਤੋਂ ਨਾ ਰੱਖ। ਭਾਵੇਂ ਤੇਰੀ ਔਲਾਦ ਹੈ, ਭਾਵੇਂ ਤੇਰਾ ਪਰਿਵਾਰ ਹੈ, ਭਾਵੇਂ ਸਾਰਾ ਸੰਸਾਰ ਹੈ। ਕਿਉਂਕਿ ਸੰਸਾਰ ਓਨਾ ਦਾ ਚਿਰ, ਪਰਿਵਾਰ ਓਨਾ ਚਿਰ, ਸਮਾਜ ਓਨਾ ਚਿਰ, ਔਲਾਦ ਓਨਾ ਚਿਰ ਤੇਰੇ ਨਾਲ ਜੁੜੀ ਹੋਈ ਹੈ ਜਿੰਨਾ ਸਮਾਂ ਇਹਨਾਂ ਨੂੰ ਤੇਰੇ ਤੋਂ ਸੁੱਖ ਮਿਲਦਾ ਏ, ਤੇਰੇ ਕੋਲੇ ਸੁੱਖ ਹੈ। ਜਦੋਂ ਤੇਰੇ ਕੋਲੇ ਦੁੱਖ ਆ ਗਿਆ ਤਾਂ ਤੇਰੇ ਨਾਲ ਕੋਈ ਨਹੀਂ ਖੜਨਾ। ਬਾਬਾ ਫਰੀਦ ਜੀ ਕਹਿੰਦੇ ਜਦੋਂ ਸੰਸਾਰ ਦੇ ਵਿੱਚ ਮਨੁੱਖ ਨੂੰ ਬੁਢੇਪਾ ਆ ਕੇ ਫੜ ਲੈਂਦਾ ਹੈ ਨਾ, ਜਰਾ ਆ ਜਾਂਦਾ ਹੈ, ਗੁਰਬਾਣੀ ਵਿੱਚ ਬੁਢੇਪੇ ਨੂੰ ਜਰਾ ਕਿਹਾ ਹੈ, ਤਾਂ ਕਹਿੰਦੇ ਮਨੁੱਖ ਨੂੰ ਪਤਾ ਲੱਗਦਾ ਹੈ ਕਿ ਜਿਹੜੇ ਮੈਂ ਸਰੀਰ ਦੇ ਉੱਪਰ ਇੰਨਾ ਮਾਣ ਕਰਦਾ ਸੀ, ਜਿਹੜੇ ਸਰੀਰ ਦੇ ਉੱਪਰ ਮੈਂ ਇੰਨੀ ਵਡਿਆਈ ਕਰਦਾ ਸੀ ਕਿ ਮੈਂ ਮੇਰਾ ਸਰੀਰ ਹੈ ਜਿਹੜਾ ਇਸ ਤੋਂ ਵਧੀਆ ਕਿਸੇ ਦਾ ਹੀ ਨਹੀਂ, ਬੜਾ ਚੰਡਿਆ ਏ ਮੈਂ ਸਰੀਰ ਨੂੰ। ਬਾਬਾ ਫਰੀਦ ਜੀ ਕਹਿਣ ਲੱਗੇ ਗੁਰਬਾਣੀ ਦੇ ਵਿੱਚ ਕਿ ਜਦੋਂ ਮੇਰਾ ਸਰੀਰ ਬਚਪਨ ਵਿੱਚ ਸੀ, ਜਵਾਨੀ ਵਿੱਚ ਸੀ, ਤਾਂ ਮੈਂ ਸੈਂਕੜੇ ਸੈਂਕੜੇ ਮੀਲ ਇਸ ਸਰੀਰ ਨਾਲ ਹੀ ਤੁਰ ਕੇ ਟੋਏ ਟਿੱਬੇ ਟੱਪ ਕੇ ਲੰਘ ਜਾਂਦਾ ਸੀ। ਪਰ ਅੱਜ ਫਰੀਦੈ ਗੋਜੜਾ ਸਹਿ ਕੋਹਾਂ ਥੀਉ। ਪਰ ਅੱਜ ਜਦੋਂ ਮੈਨੂੰ ਬੁਢੇਪਾ ਆ ਗਿਆ, ਮੇਰੇ ਇੱਕ ਸਿਰਹਾਣੇ, ਮੇਰੇ ਕਮਰੇ ਦੇ ਵਿੱਚ ਮੇਰੇ ਸਿਰਹਾਣੇ ਇੱਕ ਪਾਣੀ ਦਾ ਕੁੱਜਾ ਪਿਆ ਏ, ਅਤੇ ਮੈਂ ਉਹ ਪਾਣੀ ਦੇ ਕੁੱਜੇ ਵਿੱਚੋਂ ਪਾਣੀ ਭਰ ਕੇ ਪੀਣਾ ਏ, ਪਰ ਉਹ ਵੀ ਮੈਨੂੰ ਅੱਜ ਸੌ ਕੋਹਾਂ ਜਿੰਨਾ ਲੱਗਦਾ। ਹੱਥ।